ਤੁਸੀਂ ਦੇਖ ਰਹੇ ਹੋ DDS News channel. ਸਾਡੇ ਨਾਲ ਅੱਜ ਵਿਕਟੋਰੀਆ ਰੈਸਟੋਰੈਂਟ 'ਚ ਵਿਨਰਜੀਤ ਗੋਲਡੀ, ਅਕਾਲੀ ਦਲ ਹਲਕਾ ਇੰਚਾਰਜ ਸੰਗਰੂਰ ਤੇ ਸੁਨਾਮ ਦੇ ਗੱਲਬਾਤ ਕਰਨਗੇ। ਗੱਲਬਾਤ ਕਰਾਂਗੇ ਅਸੀਂ ਜਿਹੜੀ ਸੰਤ ਲੌਂਗੋਵਾਲ ਜੀ ਦੀ ਬਰਸੀ ਆ ਰਹੀ ਹੈ 20 ਤਰੀਕ ਨੂੰ, ਉਹਦੇ ਮੁਤਾਬਕ ਗੱਲਬਾਤ ਕਰਾਂਗੇ। ਪੁੱਛਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਕਿਸ ਤਰ੍ਹਾਂ ਦੀ ਅੱਜ ਜਿਹੜੀ ਧੂਰੀ ਦੇ ਵਿੱਚ ਮੀਟਿੰਗ ਰੱਖੀ ਗਈ, ਸੰਗਤ ਇਕੱਠੀ ਹੋਈ ਜਾਂ ਆਪਣੀ ਪਾਰਟੀ ਦੇ ਵਰਕਰ ਇਕੱਠੇ ਹੋਏ, ਕੀ ਕਹਿਣਾ ਚਾਹੋ?
ਦੇਖੋ, ਧੂਰੀ ਹਲਕਾ ਬਹੁਤ ਜਿਹੜਾ ਪੰਥਕ ਇਲਾਕਾ ਤੇ ਅਕਾਲੀ ਦਲ ਦਾ ਕਹੀਏ ਗੜ੍ਹ, ਤੇ ਇਸੇ ਇਲਾਕੇ ਦੇ ਵਿੱਚ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਜਿਹੜੀ ਆ ਸ਼ਹਾਦਤ ਹੋਈ।
ਠੀਕ ਹੈ ਜੀ।
ਤੇ ਸਭ ਤੋਂ ਪਹਿਲੀ ਮੀਟਿੰਗ ਜੇ ਕਹੀਏ ਬਰਸੀ ਦੇ ਸਬੰਧ ਤਾਂ ਅਸੀਂ ਇੱਥੋਂ ਸ਼ੁਰੂ ਕੀਤੀ ਹੈ, ਜਿਹਦੇ 'ਚ ਰੰਧਾਵਾ ਸਾਹਿਬ, ਜਥੇਦਾਰ ਸਾਹਿਬਾਨ, ਸਾਰੇ ਸਾਡੇ ਸਾਰੇ ਸਰਕਲ ਪ੍ਰਧਾਨ ਸਾਹਿਬਾਨ ਉਹ ਇੱਥੇ ਹਾਜ਼ਰ ਹੋਏ ਨੇ। ਤੇ ਬੜਾ ਭਰਵਾਂ ਉਤਸ਼ਾਹ ਹੈ ਕਿ ਸੰਤਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਜਿੱਥੇ ਇਲਾਕੇ ਦੀ ਸੰਗਤ ਆਉਂਦੀ ਹੈ, ਉੱਥੋਂ ਦੇਸ਼ ਤੇ ਦੁਨੀਆ ਭਰ ਚੋਂ ਜਿਹੜੇ ਨੇ ਉਹ ਸੰਗਤ ਵੀ ਉੱਥੇ ਪਹੁੰਚਦੀ ਆ, ਵੱਡੇ ਵੱਡੇ ਲੀਡਰ ਉੱਥੇ ਆਉਂਦੇ ਨੇ। ਸਰਕਾਰ ਦੇ ਟਾਈਮ ਤੇ ਜਦੋਂ ਸਰਕਾਰ ਅਕਾਲੀ ਦਲ ਦੀ ਸੀ ਤਾਂ ਅਸੀਂ ਬੜੇ ਵੱਡੇ ਵੱਡੇ ਸਮਾਗਮ ਕਰਦੇ ਸੀ, ਤੇ ਹੁਣ ਵੀ ਸੰਤਾਂ ਦੀ ਸ਼ਹਾਦਤ ਨੂੰ, ਕਿਉਂਕਿ ਉਹ ਜਿਹੜੀ ਸ਼ਹਾਦਤ ਹੋਈ ਸੀ ਉਹ ਪੰਜਾਬ ਦੇ ਲਈ ਹੋਈ ਸੀ, ਉਹ ਪੰਜਾਬ 'ਚ ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ ਸ਼ਹਾਦਤ ਸੀ।
ਸਰਕਾਰ ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਉਹ ਚਾਹੇ ਜਿਸ ਤਰ੍ਹਾਂ ਵੀ ਉਹ ਸੰਤਾਂ ਦਾ ਇਸ ਸੰਸਾਰ 'ਚੋਂ ਜਾਣਾ ਹੋਇਆ, ਪਰ ਇੱਕ ਚੀਜ਼ ਕਲੀਅਰ ਹੈ ਕਿ ਸੰਤਾਂ ਦੀ ਮਨਸ਼ਾ ਹਮੇਸ਼ਾ ਇਹ ਰਹੀ ਕਿ ਭਾਈ ਜਿਹੜੀ ਭਾਈਚਾਰਕ ਸਾਂਝ ਹੈ, ਹਿੰਦੂ ਸਿੱਖ ਏਕਤਾ ਹੈ, ਪੰਜਾਬ ਹੈ, ਉਹ ਸ਼ਾਂਤੀ 'ਚ ਰਹੇ, ਵਸਦਾ ਰਹੇ ਤੇ ਤਰੱਕੀਆਂ ਕਰੇ।
ਠੀਕ ਹੈ ਜੀ।
ਤੇ ਅਸੀਂ ਵੀ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅਸੀਂ ਸਾਰੇ ਅੱਜ ਧੂਰੀ ਹਲਕੇ ਦੇ ਮੇਨ ਮੇਨ ਜਿਹੜੀ ਹੈ ਉਹ ਲੀਡਰਸ਼ਿਪ ਇੱਥੇ ਇਕੱਤਰ ਹੋਈ ਹੈ, ਤੇ ਇੱਥੇ ਧੂਰੀ ਹਲਕੇ 'ਚੋਂ ਬਹੁਤ ਭਰਵਾਂ ਇਕੱਠ ਜਿਹੜਾ ਉਹ ਉੱਥੇ ਬਰਸੀ ਦੇ ਪਹੁੰਚੂਗਾ ਤੇ ਸੰਗਤ ਜਿਹੜੀ ਹੈ ਨਤਮਸਤਕ ਹੋਊ।
ਠੀਕ ਹੈ। ਠੀਕ ਹੈ। ਇੱਕ ਗੋਲਡੀ ਜੀ ਹੋਰ ਵੀ ਰੌਲਾ ਪੈਂਦਾ ਹੈ, ਇੱਕ ਆਪਾਂ ਅਕਾਲੀ ਦਲ ਭਾਜਪਾ ਦਾ ਆਪਾਂ ਗੱਲ ਕਰੀਏ, ਲੱਗਦਾ ਵੀ ਗੱਠਜੋੜ ਹੋਊਗਾ ਜਾਂ ਨਹੀਂ?
ਦੇਖੋ, ਵੈਸੇ ਤਾਂ ਇਹ ਕੰਮ ਜਿਹੜਾ ਹੈ ਉੱਪਰਲੀ ਲੀਡਰਸ਼ਿਪ ਦਾ ਹੁੰਦਾ, ਵੱਡੇ ਲੀਡਰਾਂ ਦਾ ਕੰਮ ਹੈ, ਉਹਨਾਂ ਨੇ ਬਹੁਤ ਪੰਜਾਬ ਦੇ ਗੱਲਾਂ, ਪੰਜਾਬ ਦੀ, ਦੇਸ਼ ਦੀ ਹਿੱਤਾਂ ਦੀ ਗੱਲ ਕਰਨੀ ਹੈ।
ਹਾਂਜੀ, ਠੀਕ ਹੈ। ਠੀਕ ਹੈ।
ਪਰ ਸਾਡਾ ਜਿਹੜਾ ਵਰਕਰਾਂ ਦਾ ਮਨਸ਼ਾ ਇਹ ਹੈ ਕਿ ਜਦੋਂ ਵੀ ਸਮਝੌਤਾ ਕਿ ਉਸ ਪਾਰਟੀ ਨਾਲ ਕੀਤਾ ਜਾਵੇ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰੇ, ਜਿਹੜੀ ਪੰਜਾਬ ਦੇ ਹਿੱਤਾਂ ਲਈ ਕੰਮ ਕਰੂਗੀ, ਜਿਹੜੀ ਸਾਡੇ ਪੰਜਾਬ ਦੇ ਨੌਜਵਾਨੀ ਨੂੰ ਵਧਾਉਣ ਵਾਸਤੇ ਗੱਲ ਕਰੂਗੀ, ਸਾਡੀ ਪੰਜਾਬ ਦੀਆਂ ਔਰਤਾਂ ਦੀ ਤਰੱਕੀ ਦੀ ਗੱਲ ਕਰੂਗੀ, ਸਾਡੇ ਪੰਜਾਬ ਦੇ ਵਿੱਚ ਕੋਈ ਚੰਗੇ ਪ੍ਰੋਜੈਕਟ ਲੈ ਕੇ ਆਉਣ ਦੀ ਗੱਲ ਕਰੂਗੀ, ਸਾਡੇ ਬੰਦੀ ਸਿੰਘਾਂ ਦੀ ਗੱਲ ਕਰੂਗੀ, ਸਾਡੀ ਕਿਸਾਨੀ ਦੀ ਗੱਲ ਕਰੂਗੀ।
ਠੀਕ ਹੈ। ਠੀਕ ਹੈ।
ਇਹੋ ਜਿਹੇ ਜਿਹੜੇ ਕੋਈ ਪਾਰਟੀ ਹੈ ਉਹਦੇ ਨਾਲ ਤੁਸੀਂ ਸਮਝੌਤਾ ਕਰੋ, ਕਿਉਂਕਿ ਪੰਜਾਬ ਦੇ ਦੇਖੋ ਕੋਈ ਵੀ ਸੂਬਾ ਹੈ ਜਿੱਥੇ ਉਹਦੀ ਆਪਦੀ ਇੱਕ ਆਮਦਨ ਹੈ, ਆਪਦਾ ਕੋਈ ਖਰਚਾ ਹੈ, ਤਾਂ ਉੱਥੇ ਉਹਦੀ ਜਿਹੜੀ ਲੋੜ ਹੈ ਉਹ ਕੇਂਦਰ ਦੀਆਂ ਸਰਕਾਰਾਂ ਦੀ ਲੋੜ ਉਹਨੂੰ ਪੈਂਦੀ ਓ ਪੈਂਦੀ ਹੈ। ਸੋ ਇਸ ਕਰਕੇ ਇੱਕ ਚੰਗੇ ਉਪਰਾਲੇ ਲਈ ਹਮੇਸ਼ਾ ਇਕੱਤਰ ਹੋਣਾ।
ਧੂਰੀ ਦੇ ਮੌਜੂਦਾ ਹਾਲਾਤ ਦੇ ਕੀ ਕਹਿਣਾ ਚਾਹੁੰਦੇ ਹੋ? ਧੂਰੀ ਦੇ ਅੱਜ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦਾ ਇਸ ਟਾਈਮ ਹਲਕਾ ਇੰਚਾਰਜ ਨਹੀਂ ਹੈ ਜਾਂ ਕੋਈ ਆਪਾਂ ਨੂੰ ਲਾਇਆ ਨਹੀਂ ਹੋਇਆ, ਬਹੁਤ ਮੰਗ ਹੈ ਧੂਰੀ ਤੋਂ, ਕੀ ਕਹਿਣਾ ਚਾਹੁੰਦੇ ਹੋ, ਕਦੋਂ ਤੱਕ ਲੋਕ ਵੇਟ ਕਰਦੇ ਨੇ?
ਦੇਖੋ, ਜਲਦੀ ਹੀ ਧੂਰੀ ਨੂੰ ਇੱਕ ਵਧੀਆ ਜਿਹੜਾ ਧੂਰੀ ਹਲਕੇ ਦਾ ਨੁਮਾਇੰਦਾ ਹਲਕਾ ਇੰਚਾਰਜ ਮਿਲੂਗਾ। ਪਰ ਇੱਕ ਚੀਜ਼ ਮੈਂ ਇੱਥੇ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਸਾਡਾ ਤਾਂ ਅਸੀਂ ਤਾਂ ਚਲੋ ਸੱਤਾ ਤੋਂ ਬਾਹਰ ਆ, ਅਸੀਂ ਆਪਦਾ ਹਲਕਾ ਇੰਚਾਰਜ ਲਾਉਣਾ ਹੈ, ਇਸ ਧੂਰੀ ਨੇ ਮੁੱਖ ਮੰਤਰੀ ਜਿਤਾ ਕੇ ਭੇਜਿਆ।
ਠੀਕ ਹੈ ਜੀ। ਠੀਕ ਹੈ।
ਤੁਸੀਂ ਮੁੱਖ ਮੰਤਰੀ ਕਦੇ ਦੇਖਿਆ ਇੱਥੇ?
ਨਹੀਂ।
ਫਿਰ ਗੱਲ ਇਹ ਹੈ ਵੀ ਜਿਸ ਹਲਕੇ ਦੀ ਪਤਾ ਨਹੀਂ ਧੂਰੀ ਦੇ ਕਰਮ ਇਹ ਜਿਹੇ ਨੇ, ਵਿਚਾਰਿਆਂ ਨੇ ਕਿੰਨੀ ਉਹਨਾਂ ਤੇ ਭਰੋਸਾ ਕੀਤਾ ਤੇ ਮੁੱਖ ਮੰਤਰੀ ਜਿਹੜਾ ਧੂਰੀ 'ਚ ਮੰਨ ਲਾ ਇੱਕ ਜਾਂ ਦੋ ਵਾਰ ਆਏ ਤੇ ਦੋਨੇ ਵਾਰ ਸਟੇਜਾਂ ਦੇ ਉੱਪਰ ਹੋ ਹੋ ਕੇ ਤੇ ਬਾਹਰੋਂ ਹੀ ਚਲਾ ਗਿਆ। ਤੇ ਜਿਹੜਾ ਇੱਥੇ ਗੱਡੀਆਂ ਦੇ ਬੋਨਟ ਤੇ ਖੜ ਖੜ ਕਾਂਜਲੇ ਪਿੰਡ 'ਚ ਕਦੇ ਕਦੇ ਉਹ ਕਿਲਾ ਭਰੀਆਂ ਵਾਲਿਆ ਆਹ ਕਿਹੜਾ ਹਕੀਮਾ ਉੱਧਰਲੇ ਪਾਸੇ ਹੈਂ, ਕਦੇ ਇੱਧਰਲੇ ਪਾਸੇ ਭਸੌੜ ਵਾਲੇ ਪਾਸੇ, ਕਦੇ ਧੂਰੀ ਸ਼ਹਿਰ 'ਚ, ਕਦੇ ਬੁਗਰੇ ਵਾਲੇ ਪਾਸੇ, ਕਦੇ ਰੰਗੀਆਂ ਵਾਲੇ ਪਾਸੇ ਗੇੜੇ ਦਿੰਦਾ ਸੀ। ਸੋ ਅੱਜ ਉਹ ਮੁੱਖ ਮੰਤਰੀ ਕਿੱਥੇ ਹੈ? ਅੱਜ ਉਹ ਲੋਕ ਕਿੱਥੇ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਧੂਰੀ ਹਲਕੇ ਵਾਲਿਆਂ ਨੇ ਦਿੱਤੀ ਸੀ ਪੰਜਾਬ ਦੀ ਸਰਕਾਰ ਚਲਾਉਣ ਵਾਸਤੇ? ਅਕਾਲੀ ਦਲ ਦਾ ਨੁਮਾਇੰਦਾ ਜਿਹੜਾ ਹੈ, ਉਹ ਜਲਦ ਇੱਥੇ, ਅਕਾਲੀ ਦਲ ਤਾਂ ਹਮੇਸ਼ਾ ਹੀ ਸਾਡਾ ਹਰ ਵਰਕਰ ਜਿਹੜਾ ਇੱਥੇ ਹੈ ਨਾ, ਇਹ ਸਮਝ ਲਓ ਵੀ ਉਹ ਹਲਕਾ ਇੰਚਾਰਜ ਹੀ ਹੈ। ਪਾਰਟੀ ਸਾਡੀ ਤਾਂ ਦੇਖੋ 105 ਸਾਲ ਤੋਂ ਪੰਜਾਬ ਦੀ ਸੇਵਾ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ, ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਸਾਹਿਬ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਜਾਂ ਸਾਡੇ ਵਰਗੇ ਅਸੀਂ।